ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਨੀਲੇ ਦੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ।
ਬਹਿ ਬਹਿ ਭਾਜੀ ਬਹੁ।
ਤਿੰਨ ਨੀਲੇ ਦੀਆਂ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਆ ਵੱਡੀ ਮੱਝ ਜਿਹੜੀ ਤੋਕੜ ਗੱਭਣ ਆ ਤੇ ਇੱਕ ਉਹ ਵੀ ਮੱਝ ਤੋਕੜ ਗੱਭਣ ਆ, ਤੇ ਤਿੰਨ ਤੁਹਾਨੂੰ ਸੱਜਰਾਂ ਦਿਖਾਉਣੀਆਂ ਵਾ ਤੇ ਤਿੰਨ ਹੀ ਗਾਵਾਂ ਤੁਹਾਨੂੰ ਦਿਖਾਵਾਂਗੇ। ਟੋਟਲ ਅੱਠ ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਕੋਈ ਤੋਕੜਾ ਗੱਭਣਾ, ਕੋਈ ਸੱਜਰਾਂ ਤੇ ਕੋਈ ਗੱਭਣਾ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਪਰਸੋਂ ਵੀ ਅੱਠ ਪਾਈਆਂ ਸੀ ਤੇ ਅੱਜ ਵੀ ਅੱਠ ਹੀ ਆ।
ਹਾਂਜੀ ਹਾਂਜੀ, ਵੇਖੀਆਂ ਸੀ ਪਰਸੋਂ ਵੀਰ ਜੀ, ਫੇਰ ਲਿਆ ਮਾਲ, ਹੁਣੇ ਆਇਆ ਕੁਝ।
ਪਰਸੋਂ ਵਾਲੀਆਂ ਸਾਰੀਆਂ ਅੱਠ ਦੀਆਂ ਅੱਠ ਹੀ ਨਿਕਲ ਗਈਆਂ ਪਰਸੋਂ ਵਾਲੀ ਤੇ।
ਹਾਂਜੀ, ਅੱਠ ਦੀ ਅੱਠ ਦੇ ਦਿੱਤੀਆਂ ਜੀ। ਭਾਅ ਚੰਗੇ ਸੀ, ਮਾਲ ਚੰਗਾ ਸੀ, ਤੁਹਾਨੂੰ ਪਤਾ ਦਸਾਂ ਦਿਨਾਂ 'ਚ ਮਾਲ ਵਿਕਣ ਡਿਆ ਆ।
ਠੀਕ ਹੈ। ਤੇ ਅੱਜ ਵੀ ਸਾਰੀ ਵੈਰਾਈਟੀ ਤੋਕੜ ਗੱਭਣ, ਸੱਜਰ ਗੱਭਣ।
ਸਾਰੀ ਵੈਰਾਈਟੀ ਸਾਰੀ ਸਾਰੀਆਂ ਸਾਰੀਆਂ।
ਠੀਕ ਹੈ। ਵੀਡੀਓ ਕੋਈ ਵੇਖੇ ਕਿ ਪੂਰੀ ਜ਼ਰੂਰ, ਹਰ ਤਰ੍ਹਾਂ ਦਾ ਭਾਅ ਹੈਗਾ ਅੱਜ ਵੀ।
ਹਾਂਜੀ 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 ਹਾਂਜੀ।
ਚਲੋ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਜਰਸੀ ਹੈ, ਇਹ ਤੋਂ ਹੀ ਆਪਾਂ ਕਰਨੀ ਹੈ।
ਪੰਜਾਬ ਦੀ ਜਰਸੀ ਵੇਖੋ ਵੀਰ ਜੀ, ਵੇਖੋ ਇੱਦਾਂ ਬਹਿ ਜਾਓ।
ਥਾਣੇ ਤੇ ਦੇਖ ਸਕਦੇ ਲਾਗੇ ਤੋਂ।
ਮੈਂ ਬੜੇ ਰਿਕਾਰਡ ਵਾਲੀ ਵੱਛੀ, ਪਹਿਲਾਂ ਨੇ ਦੁੱਧ ਬੜਾ ਚੋਇਆ ਵੱਛੀ ਨੇ।
ਠੀਕ ਹੈ। ਕਿੰਨਾ ਸੂਆ ਹੁਣ ਤੇ ਕਿੰਨਾ ਚਵਾਈ ਜਾ ਦੁੱਧ?
ਦੂਜਾ ਸੂਆ ਸੂਈ ਜੀ ਵੀਰ ਜੀ, ਪਹਿਲਾਂ ਨੇ ਸੋਲਾਂ ਸਤਾਰਾਂ ਕਿਲੋ ਵੱਛੀ ਨੇ ਦੁੱਧ ਚੋਇਆ।
ਠੀਕ ਆ।
ਹਾਂਜੀ,
ਤੇ ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਚੰਗੀ ਤਿਆਰ ਹੋਣੀ ਆ ਅਜੇ।
ਅਜੇ ਹਫਤਾ ਵੱਛੀ ਲੈਂਦੀ ਆ। ਥਣਾਂ ਦੇ ਗੱਭਣ ਦੀ ਸਾਡੀ ਥਣਾਂ ਦੀ ਪਿੱਛੇ ਦੀ ਗਰੰਟੀ ਹੋਊਗੀ।
ਠੀਕ ਆ ਜੀ।
ਕੋਈ ਵੀ ਮੱਝ ਗਾਂ ਕੋਈ ਵੀ ਕਿਸੇ ਘਰ ਜਾ ਕੇ ਪਿੱਛਾ ਮਾਰ ਜੇ, ਸਾਡੇ ਘਰ ਲੱਦ ਕੇ ਬੱਸ ਲੈ
ਠੀਕ ਆ। ਠੀਕ ਹੈ ਜੀ। ਬਾਕੀ ਸੋਹਣੀ ਜਰਸੀ ਆ ਤੇ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਵਾ ਇਹਦਾ।
ਗੇਟ ਦੀ ਮੱਝ ਦੀ ਕੋਈ ਐਨ ਘਰ ਵੱਲ ਨੂੰ।
ਬਾਕੀ ਖੜਨੀ ਤੁਸੀਂ ਆਪਣੀ ਸਮਝਣਾ ਵੇਖ ਕੇ। ਤੇ ਮੁੱਲ ਵੀ ਜੀ ਇਹਦਾ ਫਿਰ?
ਮੁੱਲ ਤੇ ਵੀਰ ਜੀ ਵੱਛੀ ਵੇਖੋ, ਇਹ ਢਿੱਲਾਂ ਢੁੱਲਾਂ ਬਣੀਆਂ ਵੱਛੀ ਦੀਆਂ, ਥਣ ਵੇਖੋ ਕਿੱਦਾਂ ਦਾ, ਜਿੱਦਾਂ ਦੀ ਮਰਜ਼ੀ ਪਾਓ।
ਠੀਕ ਆ।
ਮੁੱਲ ਤੇ ਵੱਛੀ ਦਾ ਭਾਵੇਂ ਪੰਜਾਹ ਹਜ਼ਾਰ ਦੇ ਦੀ ਤਾਂ ਵੀ ਵਿਕਦੀ ਹੈ।
ਹਾਂਜੀ।
ਮੁੱਲ ਪੰਜਤਾਲੀ ਹਜ਼ਾਰ,
ਤੇ ਵਿੱਚੋਂ ਕਰਨਾ ਕੋਈ ਮਾਨਤਨ?
ਬਤਾਲੀ ਹਜ਼ਾਰ ਦੀ ਦੇਵਾਂਗੇ।
ਅੱਛਾ, ਬਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਕੋਈ ਨਹੀਂ ਕਰ ਦਾਂਗੇ।
ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋ ਜੂਗੀ ਹੋਰ।
ਵੱਛੀ ਚੰਗੀ ਹੈ, ਬਾਕੀ ਵੱਛੀ ਘਰ ਰੱਖਣ ਵਾਲੀ ਆ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਸੂਈਆਂ ਜਿਆ ਦੋਵੇਂ?
ਆ ਯਾਰ ਕਿਆ ਸੂਈ
ਠੀਕ ਹੈ। ਕਿੰਨਾ ਚਿਰ ਹੋਇਆ ਜੀ ਇਹਨਾਂ ਸੂਈ ਨੂੰ?
ਇਹ ਪਰਸੋਂ ਹੀ ਸੂਈ ਵੀਰ ਜੀ।
ਅੱਛਾ, ਪਰਸੋਂ ਦੀ ਸੂਈ ਹੈ, ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਹਾਂਜੀ, ਦੂਜਾ ਦਿਨ ਹੈ। ਹਾਂਜੀ ਹਾਂਜੀ, ਦੁੱਧ ਥੋੜਾ ਬਾਕੀ ਆ ਵੀ ਵੇਖੋ, ਠੰਡੀ ਜਿੱਧਰ ਦੀ ਮਰਜ਼ੀ ਪਾਓ।
ਠੀਕ ਹੈ ਜੀ।
ਹਾਂਜੀ,
ਬਾਕੀ ਹਵਾਨੇ ਤੇ ਵੀ ਨਾੜਾ ਆਪਾਂ ਦੇਖ ਸਕਦੇ ਚੰਗੀਆਂ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਕਿੰਨਾ ਕੁ ਬੋਲਾ ਹੋਊਗਾ ਵੀਰ ਜੀ ਇਹਦੇ ਕੋਲ?
ਦੇਖੋ ਬੋਲਾ ਵੀਰ ਜੀ ਤੇਰਾਂ ਕਿਲੋ ਹੋਣਾ ਜੀ, ਬਾਰਾਂ ਕਿਲੋ।
ਤੇਰਾਂ ਕੁ ਲੀਟਰ ਹੈਗਾ ਵਾ।
ਹਾਂਜੀ ਹਾਂਜੀ, ਸੋਲਾਂ ਸਤਾਰਾਂ ਕਿਲੋ ਚਵਾਊਗੀ, ਵੱਡੀ ਵੈੜ।
ਕਿੰਨਾ ਕੁ ਚਵਾਈ ਜਾਊਗੀ? ਠੀਕ ਹੈ। ਤੋਰੋ ਹਾਂ ਇੱਕ ਵਾਰੀ ਇਹਨੂੰ।
ਬਾਕੀ ਹੈਗੀ ਇਹ ਵੀ ਕ੍ਰੋਸ 'ਚ ਆ, ਫੈਟ ਇਹਦੀ ਚੰਗੀ ਆਈ ਜਾਣੀ, ਚੰਗੇ ਕੱਦ ਕਾਠ ਦੀ ਹੈ ਇਹ ਵੀ। ਲੈ ਵੀਰ ਜੀ,
ਆਓ ਤਾਂ ਤੇਰੇ ਤਾਰਿਆ ਕਰ।
ਹਾਈਟ ਲੈਂਥ ਇਹਦੀ ਚੰਗੀ ਆ। ਆਹ ਬੱਚਾ ਜੀ ਇਹਦਾ, ਆਹ ਡੱਬਾ ਬੱਚਾ ਜੀ ਇਹਦਾ।
ਹਾਂਜੀ ਹਾਂਜੀ।
ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਇਹਦੇ ਮਗਰ ਵੀਰ ਜੀ ਵੱਛਾ ਜੇ, ਕੋਈ ਰੱਸੀ ਕੋਈ ਵੰਗਾ ਨਹੀਂ ਪਾਉਣਾ, ਇੱਦਾਂ ਹੀ ਜਾਓ।
ਇਹਦੇ ਮਗਰ ਵੱਛਾ ਆ ਜਿਹੜਾ। ਠੀਕ ਆ।
ਹਾਂਜੀ।
ਤੇ ਦੇਣੀ ਕਿੰਨੇ ਦੀ ਆਪਾਂ ਇਹ?
ਇਹਦਾ ਮੁੱਲ ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ।
ਹਾਂਜੀ।
ਵਿੱਚੋਂ ਕਰਨਾ ਮਾਨਤਾਨ ਹੋਰ?
ਇਹ ਵੀ ਬਤਾਲੀ ਹਜ਼ਾਰ ਦੀ ਦਾ।
ਅੱਛਾ, ਇਹ ਵੀ ਬਤਾਲੀ ਦੀ।
ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ ਜਰਸੀ।
ਇਹ ਵੀਰ ਜੀ ਰਾਤ ਦੀ ਸੂਈ ਰਾਤ ਦੀ, ਬਹੁਤ ਚੰਗੀ ਜਰਸੀ ਪੰਜਾਬ ਦੀ, ਇਹ ਵੀ ਦੁੱਧ
ਅੱਛਾ, ਕੱਲ੍ਹ ਦੀ ਸੂਈ ਆ। ਤੇ ਇਹਦੀਆਂ ਤੇ ਜੇ ਧਾਰਾਂ ਹੀ ਮਾਰੀਆਂ ਹੋਣੀਆਂ ਵਾ।
ਵੀਰ ਜੀ ਚੋਈ ਆ ਸਵੇਰੇ ਪੰਜ ਛੇ ਕਿਲੋ ਬੋਲਾ, ਰਾਤੀ ਵੀ ਚੋਈ ਆ, ਦੋ ਚਵਾਈਆਂ ਹੋਈਆਂ ਜੇ।
ਠੀਕ। ਅੱਛਾ, ਦੋ ਚਵਾਈਆਂ ਹੋ ਗਈਆਂ।
ਇਹ ਵੱਛੀ ਥੱਲੇ ਬੋਲਾ ਮੈਂ ਸਾਨੂੰ ਚੌਦਾਂ ਪੰਜ ਤੇਰਾਂ ਚੌਦਾਂ ਕਿਲੋ ਹੋਣਾ ਦੁੱਧ, ਵੱਛੀ ਅਠਾਰਾਂ ਉੱਨੀ ਕਿਲੋ ਚਵਾਊਗੀ।
ਠੀਕ ਹੈ। ਅੱਛਾ, ਖੋਲੀਆਂ ਫਿਰ ਤੋਰ ਦਈਏ।
ਹਾਂਜੀ। ਹੋਰ ਅਰੇ ਮੈਨੂੰ ਵਿਖਾਓ ਦੇਖੋ।
ਬਾਕੀ ਅਜੇ ਹਵਾਨੇ ਤੇ ਭਲਾ ਵੀ ਹੈਗੀਆਂ ਤੇ ਹਵਾਨਾ ਗਾਂਹ ਨੂੰ ਜ਼ਿਆਦਾ ਵਾ ਇਹਦਾ, ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ। ਤੇ ਇਹ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ ਆਪਾਂ?
ਇਹਦਾ ਮੁੱਲ ਪੰਤਾਲੀ ਏ, ਇਹ ਵੀ ਬਤਾਲੀ ਦੀ, ਤਿੰਨੇ ਬਤਾਲੀ ਬਤਾਲੀ ਜਿਹੜੀ ਮਰਜ਼ੀ ਕੋਈ ਲੈ ਜੇ।
ਅੱਛਾ ਅੱਛਾ, ਇਹ ਵੀ ਬਤਾਲੀ ਦੀ, ਜਿਹੜੀ ਕੋਈ ਮਰਜ਼ੀ ਲੈ ਜੇ, ਹਨਾ?
ਹਾਂਜੀ, ਜੇ ਜੋੜਾ ਲਊਗਾ, ਤਿੰਨੇ ਇਕੱਠੀਆਂ ਲਵਾਂਗੇ, ਹੋਰ ਮਾਨਤਾਨ ਕਰਾਂਗੇ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ।
ਤੇ ਥਣ ਇੱਕ ਵਾਰੀ ਲਾਗੇ ਤੇ ਦਿਖਾ ਦਈਏ ਆਪਾਂ। ਆਹ ਦੇਖ ਸਕਦੇ ਥਣ ਵੀ ਇਹਦੇ ਲਾਗੇ ਤਾਂ ਮਿਲਕ ਵੇਨ ਵੀ ਚੰਗੀ ਲੱਗੀ ਆ।
ਬਹੁਤ ਚਵਾਈ ਲੱਗੀ ਚੰਗੀ। ਹਾਂਜੀ।
ਤੇ
ਉਧਰੋਂ ਨਹੀਂ ਹੋ।
ਮੱਝਾਂ ਜਿਹੜੀਆਂ ਸਭ ਤੋਂ ਪਹਿਲਾਂ ਇੱਧਰੋਂ ਤੁਹਾਨੂੰ ਗੱਭਣਾਂ ਤੁਹਾਨੂੰ ਦਿਖਾਉਣੀਆਂ ਵਾ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਵੀਰ ਜੀ ਦੂਜੇ ਸੂਏ ਝੋਟੀ ਸੂਈ ਸੋਹਣੀ ਝੋਟੀ।
ਦੂਸਰਾ ਸੂਆ ਸੂਣੀ ਆ।
ਹਾਂਜੀ।
ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਝੋਟੀ ਚਵਾਊਗੀ, ਬਾਕੀ ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ ਹੈ।
ਠੀਕ ਆ। ਅਜੇ ਟਾਈਮ ਥੋੜਾ ਖੜਦੀ ਆ ਸੂਣ ਚ।
ਹਾਂਜੀ, ਆਹ ਤਾਰਿਆ ਜੀ ਝੋਟੀ
ਉਸ ਤਰ੍ਹਾਂ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ
ਥੱਲੇ ਬੜੀ ਬਣੂ ਗਾਈਆਂ ਨੂੰ।
ਤੇ ਥੱਲਿਓਂ ਚੰਗੀ ਤਿਆਰ ਹੋਣੀ ਆ।
ਇਹਨੂੰ ਟੈਟ ਕਰ ਇਹਨੂੰ। ਉਹ ਖੜੀ ਪਾਈ ਹੋਈ ਤੇਰੀ।
ਆ ਪੂਰਾ ਹਵਾਨਾ ਜਿਹੜਾ ਅਜੇ ਇਹਨੇ ਤਿਆਰ ਕਰਨਾ, ਇਹ ਢਿੱਲਾ ਹਵਾਨੇ 'ਚ ਕਾਫੀ ਆ।
ਕਿੰਨਾ ਰੱਖਣਾ ਵੀਰ ਜੀ ਫਿਰ ਮੱਝ ਦਾ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਮੱਝ ਦਾ ਲੱਖ ਰੁਪਈਆ ਜੀ।
ਅੱਛਾ, ਵਿੱਚੋਂ ਕਰਨਾ ਮਾਨਤਨ ਕਿੰਨਾ?
ਹਾਂਜੀ, ਕਰਾਂਗੇ, ਨੱਬੇ ਦੇ ਦਾਂਗੇ।
ਅੱਛਾ, ਨੱਬੇ ਹਜ਼ਾਰ ਦੀ ਦੇ ਦੋਗੇ।
ਹਾਂਜੀ, ਕੋਈ ਨਹੀਂ, ਕਰ ਦਾਂਗੇ, ਹੋਰ ਦੋ ਛੱਡ ਦਾਂਗੇ।
ਹੋਰ ਕਰ ਦੋਗੇ ਮਾਨ? ਚਲੋ ਕੋਈ ਫੋਨ ਲਾਵੇ ਇੱਕ। ਅੱਛਾ, ਦੋ ਹਜ਼ਾਰ ਹੋਰ ਛੱਡ ਦੋਗੇ।
ਹਾਂਜੀ,
ਕੋਈ ਚਲੋ ਮੌਕੇ ਤੇ ਛੱਡ ਦਿਓ ਹਨਾ। ਬਾਕੀ ਹੁਣ ਨੀਲੀ ਦੀਆਂ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ, ਇੱਕ ਸੂਈ ਹੈ ਤੇ ਇੱਕ ਤੋਕੜ ਗੱਭਣ।
ਇਹ ਵੀਰ ਜੀ ਗੱਭਣ ਪਿਓਰ ਨੀਲੀ ਦੀ, ਮਾਰੋ ਗਾਂ ਨੂੰ ਕੈਮਰਾ ਕਰੀ, ਥਣ ਥੂਣ ਖਾਓ ਸਾਰੇ। ਵੇਖੋ ਮੈਂ ਨਹੀਂ ਸ਼ਕੀਨ ਝੋਟੀ ਦੀ,
ਅੱਖਾਂ ਦੋਵੇਂ ਬਿੱਲੀਆਂ ਜਿਹੜੀਆਂ ਇਹਦੀਆਂ,
ਸਿੰਗ ਵੀ ਚਿੱਟੇ ਜੇ।
ਤੇ ਸਿੰਗ ਵੀ ਚਿੱਟਾ ਇੱਕ ਇਹਦਾ, ਤੇ ਉਸ ਤਰ੍ਹਾਂ ਵੀ ਜਿਹੜਾ ਬੋਡੀ weight ਇਹਦਾ ਠੀਕ ਆ। ਅਜੇ ਤਿਆਰ ਹੋਣੀ ਆ ਇਹ ਵੀ ਥੱਲੇ ਅਜੇ ਅਜੇ ਟਾਈਮ ਖੜਦੀ ਹੈ ਇਹ ਵੀ।
ਗੋਹਾ ਵੇਖ ਕੇ ਨਾ ਹੈਗਾ ਨਾ, ਗੋਹਾ ਵੱਡਾ ਬੰਦਾ ਪਿੱਛੇ
ਰਾਹ ਦੇ ਵਿੱਚ ਇੱਟਾਂ ਅਹ, ਸੁੱਟ ਕੇ।
ਤੇ ਆਹ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ,
ਨਿਸ਼ਾਨੀ ਵਿਖਾ ਆ, ਪਿੱਛੇ ਵਿਖਾਓ ਤੇ ਸਭ ਨਿਸ਼ਾਨੀਆਂ ਵੀਰ ਜੀ ਨੀਲੀ ਦੀਆਂ ਪੂਰੀਆਂ ਵੇਖੋ।
ਨਿਸ਼ਾਨੀਆਂ ਸਾਰੀਆਂ ਹੀ ਆ ਜਿਹੜੀਆਂ।
ਬਾਕੀ ਮਹੀਂ ਬੋਲੇ ਰਿਕਾਰਡ ਦੁੱਧ ਵਾਲੀ ਆ।
ਠੀਕ ਆ। ਤੇ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਹੈ?
ਦੁੱਧ ਵੀਰ ਜੀ ਨੇ ਪਹਿਲਾਂ ਨੇ ਚੌਦਾਂ ਲੀਟਰ ਮੈਂ ਨੇ ਚੋਇਆ ਝੋਟੀ ਨੇ, ਕਾਕਾ ਦੂਜਾ ਸੂਆ ਜੇ।
ਅੱਛਾ, ਕਿੰਨਾ ਚਵਾਈ ਜਾਊਗੀ?
ਦੁੱਧ ਵੀਰ ਜੀ ਪੰਦਰਾਂ ਕਿਲੋ ਚਵਾਊਗੀ।
ਤੇ ਇਹਦਾ ਮੁੱਲ
ਇਹਦਾ ਮੁੱਲ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ।
ਹਾਂਜੀ, ਨੱਬੇ ਦੇਵਾਂਗੇ।
ਵਿੱਚੋਂ ਕਰਨਾ ਮਾਨਤਾਨ ਹੋਰ? ਨੱਬੇ ਹਜ਼ਾਰ ਦੀ ਇਹ ਵੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਤੇ ਲਿਆਓ ਹੁਣ ਜਿਹੜੀ
ਇਹ ਨੀਲੀ ਦੀ ਸੂਈ ਜੇ ਪਰਸੋਂ ਦੀ, ਇਹ ਸਾਰੀਆਂ ਨਿਸ਼ਾਨੀਆਂ ਪੂਰੀਆਂ ਵੇਖੋ।
ਇਹ ਸੂਈ ਸਵਾਈ ਹੈ ਜਿਹੜੀ, ਇਹਦੀਆਂ ਵੀ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਹੀ ਪੂਰੀਆਂ ਵਾ।
ਹਵਾਨੇ ਤੇ ਵਿਖਾਓ ਡੱਬ।
ਠੀਕ ਹੈ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ। ਇਹਦਾ ਬੱਚਾ ਆ ਜੇ
ਨਹੀਂ ਨਹੀਂ ਆ ਜੇ
ਇੱਧਰ ਹੈ ਇਹਦਾ ਬੱਚਾ, ਇਹ ਕਰੀ ਲੈ ਜਾ ਬੱਚਿਆਂ ਨੂੰ। ਕੱਟਾ ਕੱਟੀ ਜੇ ਮਗਰ ਆਹ ਬੱਚਾ ਜਿਹੜਾ ਉਹ ਬੈਠਾ ਇਹਦਾ।
ਕਟਾ।
ਠੀਕ ਹੈ, ਕੱਟਾ ਜੇ ਇਹਦੇ ਮਗਰ, ਲੈ ਜਾਓ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹਦਾ ਤੇ ਵੀਰ ਜੀ ਬਾਰਾਂ ਕਿਲੋ ਮੈਂ ਚਵਾਊਗੀ, ਇਹ ਤਾਂ ਅੱਠ ਨੌ ਕਿਲੋ ਬੋਲਾ ਹੀ ਹੋਣਾ, ਪਰਸੋਂ ਹੀ ਸੂਈ।
ਅੱਛਾ ਜੀ, ਅੱਠ ਨੌ ਲੀਟਰ ਬੋਲਾ ਵਾ ਮੌਕੇ ਤੇ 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 ਬਾਰਾਂ ਕੁ ਦੇ ਲਾਗੇ ਚਵਾਈ ਜਾਊਗੀ।
ਹਾਂਜੀ, ਦੁੱਧ ਬਾਰਾਂ ਕਿਲੋ ਚੋਈ ਜਾਊ। ਹਾਂਜੀ, ਇਹਦਾ ਮੁੱਲ ਸੱਤਰ ਹਜ਼ਾਰ।
ਤੇ ਇਹਦਾ ਮੁੱਲ ਸੱਤਰ ਹਜ਼ਾਰ ਆ।
ਹਾਂਜੀ, ਕਰਾਂਗੇ।
ਵਿੱਚੋਂ ਕਰਨਾ ਮਾਨਤਾਨ ਹੋਰ ਕਿੰਨਾ?
ਇਹ ਪੈਂਹਠ ਹਜ਼ਾਰ ਦੀ ਦੇਵਾਂਗੇ, ਪੈਂਹਠ ਹਜ਼ਾਰ ਦੀ ਦੇ ਦਾਂਗੇ, ਕੋਈ ਨਹੀਂ, ਕਰ ਦਾਂਗੇ ਹੋਰ।
ਅੱਛਾ, ਪੈਂਹਠ ਹਜ਼ਾਰ ਦੀ ਦੇ ਦੋਗੇ। ਚਲੋ ਮੌਕੇ ਤੇ ਹੋਰ ਕਰ ਦੋਗੇ। ਠੀਕ ਹੈ। ਤੇ ਹੁਣ ਇੱਕ ਆ ਤੋਕੜ ਗੱਭਣ ਆ ਗਈ ਜੀ।
ਆ ਵੀਰ ਜੀ ਗੱਭਣ ਜੇ ਤਿੰਨਾਂ ਮਹੀਨਿਆਂ ਦੀ,
ਪੂਰੇ ਵੱਡੇ ਕੱਦ ਕਾਠ ਵਾਲੀ ਆ ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਤੇ ਮਿਲਕ ਵੇਨ ਵੀ ਆਪਾਂ ਚੰਗੀ ਦੇਖ ਸਕਦੇ ਆ, ਕਾਫੀ ਮੋਟੀ ਮਿਲਕ ਵੇਨ ਲੱਗੀ ਆ।
ਅੱਠ ਕਿਲੋ ਦੁੱਧ ਜੇ ਥੱਲੇ,
ਤੇ ਤੋਕੜ ਗੱਭਣ ਆ ਤੇ ਇਹਦੇ ਮਗਰ ਬੱਚਾ ਵੀ ਆ।
ਅੱਠ ਕਿਲੋ ਦੁੱਧ ਜਾਓ ਬੱਚਾ ਜੀ ਕਟਾ।
ਕੀ ਇਹਦੇ ਮਗਰ? ਅੱਛਾ, ਇਹਦੇ ਮਗਰ ਕੱਟਾ ਆ।
ਹਾਂਜੀ, ਅੱਠ ਕਿਲੋ ਦੁੱਧ, ਪਿਓਰ ਨੀਲੀ ਦੀ ਹੈ।
ਇਹਨੇ ਤੇ ਸੱਜਰ ਨੇ ਵੀ ਦੁੱਧ ਚੰਗਾ ਭਰਿਆ ਨਾ ਵਾ।
ਪੰਦਰਾਂ ਸੋਲਾਂ ਕਿਲੋ ਵਿੱਚ ਚੋਇਆ ਸੱਜਰ ਨੇ। ਵੱਡੀ ਮਹੀਂ ਆ, ਪੰਜਾਹ ਪਚਵੰਜਾ ਹਜ਼ਾਰ ਦੀ ਫੰਡਰ ਹੀ ਆ।
ਠੀਕ ਹੈ, ਠੀਕ ਆ। ਹੁਣ ਮੌਕੇ ਤੇ ਕਿੰਨਾ ਦੁੱਧ ਇਹਦੇ ਕੋਲ ਤੇ ਕਿੰਨੇ ਚਿਰ ਦੀ ਕਿੰਨੇ ਚਿਰ ਦੀ ਚੈੱਕ ਪਾਸ ਆ?
ਜਿੱਡਾ ਮੈਂ ਦਾ ਕੱਦ ਕਾਠ ਆ। ਅੱਠ ਕਿਲੋ ਦੁੱਧ, ਨੌ ਕਿਲੋ ਆਂਦੀ, ਅੱਠ ਕਿਲੋ ਕਰ ਜੂਗੀ ਤਿੰਨਾਂ ਮਹੀਨਿਆਂ ਦੀ।
ਤਿੰਨਾਂ ਮਹੀਨਿਆਂ ਦੀ। ਤੇ ਮਿਲਦੀ ਦੋਵੇਂ ਟਾਈਮ ਬੱਚੇ ਤੇ?
ਹਾਂਜੀ, ਦੋਵੇਂ ਟਾਈਮ ਬੱਚੇ ਦੇ ਜੀ, ਸੱਜਰਾਂ ਵਾਂਗ ਸੱਜਰੀ ਹੈਗੇ।
ਠੀਕ ਹੈ ਜੀ, ਲਿਆਓ ਫਿਰ ਤੋਰ ਦਈਏ ਇਹਨਾਂ। ਬਾਕੀ ਇਹ ਆ ਕਿ ਕੱਦ ਕਾਠ ਇਹਦਾ ਚੰਗਾ ਵਾ। ਆਹ ਕੱਟਾ ਜੀ ਜਿਹੜਾ ਇਹਦਾ, ਹਾਈਟ ਲੈਂਥ ਇਹਦੀ ਪੂਰੀ ਆ ਜਿਹੜੀ, ਤੇ ਆਹ ਹਵਾਨਾ ਵੀ ਇਹਦਾ ਲਾਗੇ ਤੋਂ ਦੇਖ ਸਕਦੇ ਜੇ। ਤੇ ਬਾਕੀ ਨਿਸ਼ਾਨੀਆਂ ਜਿਹੜੀਆਂ ਨੀਲੀ ਦੀਆਂ ਇਹਦੇ 'ਚ ਵੀ ਸਾਰੀਆਂ ਪੂਰੀਆਂ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਪੈਂਹਠ ਹਜ਼ਾਰ ਵੀਰ ਜੀ।
ਪੈਂਹਠ ਹਜ਼ਾਰ ਆ, ਵਿੱਚੋਂ ਕਰਨਾ ਮਾਨਤਾਨ ਹੋਰ?
ਹਾਂਜੀ, ਹਜ਼ਾਰ ਛੱਡ ਦਾਂਗੇ, ਚੌਂਹਠ ਹਜ਼ਾਰ ਦੀ ਦਵਾਂਗੇ।
ਅੱਛਾ, ਚੌਂਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ
ਠੀਕ ਹੈ ਜੀ। ਤੇ ਆ ਚਿਹਰਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ। ਤੇ ਇਹ ਵੀ ਤੋਕੜ ਗੱਭਣ ਜੇ?
ਹਾਂਜੀ ਵੀਰ ਜੀ, ਇਹਨੂੰ ਪੰਜਾਂ ਮਹੀਨਿਆਂ ਦੀ ਹੋ ਗਈ, ਛੇਵਾਂ ਮਹੀਨਾ ਲੱਗਾ ਜੀ।
ਠੀਕ ਹੈ ਜੀ, ਲਿਆ ਤੋਰੀਏ ਫਿਰ।
ਹਾਂਜੀ, ਚੈੱਕ ਪਾਸ, ਸੱਤ ਅੱਠ ਕਿਲੋ ਦੁੱਧ ਜੀ ਥੱਲੇ।
ਅੱਛਾ, ਇਹਦੇ ਕੋਲ ਵੀ ਸੱਤ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਤੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਦੱਸਦੇ। ਬਾਕੀ ਸੂਈਆਂ ਸਵਾਈਆਂ ਜਿਹੜੀਆਂ ਉਹ ਤੁਸੀਂ ਆਪਣੀ ਆਪ ਤਸੱਲੀ ਕਰਕੇ ਖੜਨੀ, ਆਪਣੀ ਜ਼ਿੰਮੇਵਾਰੀ ਤੇ ਤੇ ਆਪਣੀ ਸਮਝਣਾ। ਬਾਕੀ ਸਾਡਾ ਫਰਜ਼ ਹੈ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣਾ ਤੇ ਤੁਹਾਡਾ ਫਰਜ਼ ਹੈ ਆਪ ਆ ਕੇ ਵੇਖ ਚਾਖ ਕੇ ਤਸੱਲੀ ਕਰਕੇ ਖੜਨਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਬਵੰਜਾ ਹਜ਼ਾਰ।
ਇਹਦਾ ਬਵੰਜਾ ਹਜ਼ਾਰ ਹੈ, ਬਾਕੀ ਵਿੱਚੋਂ ਮਾਨਤਾਨ ਹੋ ਜਾਊਗਾ ਹੋਰ।
ਹਾਂਜੀ, ਪੂਰੇ ਪੰਜਾਹ ਹਜ਼ਾਰ ਦੀ ਵੀਰ ਜੀ ਦਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਟੋਟਲ ਪਸ਼ੂ ਤੁਹਾਨੂੰ ਅੱਠ ਦਿਖਾਏ ਅੱਜ, ਕੁਝ ਸੂਈਆਂ, ਕੁਝ ਤੋਕੜਾ ਗੱਭਣਾ ਤੇ ਕੁਝ ਸੱਜਰਾ। ਬਾਕੀ ਅੱਗੇ ਤੁਸੀਂ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜਨੀਆਂ, ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਇੱਥੇ ਤੇ ਫਿਰ ਵੱਜੀਆਂ ਹੀ ਆ। ਤੇ ਪੈਸੇ ਤੁਸੀਂ ਖਰਚਣੇ ਆ ਤੇ ਜ਼ਿੰਮੇਵਾਰੀ ਵੀ ਤੁਹਾਡੀ ਆ ਆਪਣੀ ਤਸੱਲੀ ਕਰਕੇ ਖੜਨ ਦੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।